ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurpreet Sandhu। ਆਹ ਵੀਡੀਓ ਦੇਖੋ ਤੇ ਆਪਾਂ ਗੱਲ ਕਰਦੇ ਹਾਂ ਫਿਰ।
ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਉਹ ਗੁਰਪ੍ਰੀਤ ਬਾਈ ਹੈ ਇੱਕ, ਮੇਰੇ ਤੋਂ ਉਹਨੂੰ ਥੋੜ੍ਹਾ ਜਿਹਾ ਗਲਤ ਬੋਲਿਆ ਗਿਆ ਸੀਗਾ ਤੇ ਉਹ ਬਾਈ ਥੋੜ੍ਹਾ ਜਿਹਾ ਗੁੱਸਾ ਜ਼ਿਆਦਾ ਕਰ ਗਿਆ। ਪਿੰਡ ਦੇ ਸਰਪੰਚ ਨੂੰ ਫੋਨ ਵੀ ਕਰਿਆ ਉਹ ਬਾਈ ਨੇ। ਤੇ ਉਹ ਯਾਰ ਦੇਖ, ਮੈਂ ਵੀ ਉਦੋਂ ਗੁੱਸੇ 'ਚ ਸੀਗਾ ਤੇ ਮੇਰੇ ਤੋਂ ਬੋਲਿਆ ਗਿਆ, ਕਿਉਂਕਿ ਯਾਰ ਮੈਨੂੰ ਸਾਰੇ ਗਾਲਾਂ ਕੱਢੀ ਜਾਂਦੇ ਆ। ਉਹ ਕਦੇ ਨਾ ਕਦੇ ਯਾਰ ਬੰਦੇ ਨੂੰ ਦਿਮਾਗ 'ਤੇ ਰੀਲ ਚੜ੍ਹ ਹੀ ਜਾਂਦੀ ਹੈ। ਉਹ ਤਾਂ ਕਰਕੇ ਯਾਰ ਮੈਨੂੰ ਵੀ ਗੁੱਸਾ ਚੜ੍ਹ ਗਿਆ। ਆਪਣਾ ਦੇਖ ਕੋਈ ਵੱਟ ਦਾ ਰੌਲਾ ਤਾਂ ਹੈ ਨਹੀਂ ਗਾ, ਤੂੰ ਮੇਰਾ ਭਰਾ, ਮੈਂ ਤੇਰਾ ਭਰਾ ਗਾ। ਤੂੰ ਰੋਜ਼ ਮੈਨੂੰ ਬੋਲਦਾ ਰਹਿੰਦਾ ਹੋਏਗਾ, ਤਾਂ ਥੋੜ੍ਹਾ ਜਿਹਾ ਮੇਰੇ ਤੋਂ ਵੀ ਬੋਲਿਆ ਗਿਆ ਯਾਰ, ਆਪਦਾ ਭਰਾ ਸਮਝ ਕੇ। ਜੇ ਮੈਂ ਬਾਬੇ ਜਥੇਦਾਰ ਤੋਂ ਵੀ ਮਾਫੀ ਮੰਗ ਲਈ ਸੀ, ਹੁਣ ਤੇਰੇ ਤੋਂ ਵੀ ਮੰਗ ਲੈਂਦਾ ਵੀ ਭਰਾਵਾ ਤੂੰ ਮੈਨੂੰ ਮਾਫ ਕਰ ਦੇ ਤੇ ਅੱਗੇ ਤੋਂ ਤੂੰ ਮੇਰੇ ਖਿਲਾਫ ਨਾ ਬੋਲੀਂ ਯਾਰ, ਮੈਂ ਤੇਰੇ ਖਿਲਾਫ ਨਹੀਂ ਬੋਲਦਾ ਗਾ, ਠੀਕ ਆ। ਤੇ ਮੈਂ ਯਾਰ ਘੁੰਮਣ ਆਇਆ ਵਿਆ ਤੇ ਸਾਰੇ ਰਿਸ਼ਤੇਦਾਰ ਮੈਨੂੰ ਪਿੱਛੇ ਫੋਨ ਕਰੀ ਜਾਂਦੇ ਆ, ਫੋਨ ਕਰੀ ਜਾਂਦੇ ਆ, ਤੂੰ ਕੀ ਰੌਲਾ ਪਾ ਲਿਆ, ਤੂੰ ਕੀ ਰੌਲਾ ਪਾ ਲਿਆ। ਉਹਦੇ ਨਾਲ ਯਾਰ ਮੇਰੀ ਵੀ ਦਿਮਾਗ ਦੀ ਪੱਚੀ ਹੁੰਦੀ ਆ, ਐਵੇਂ ਰਿਸ਼ਤੇਦਾਰਾਂ ਨੂੰ ਵੀ ਟੈਨਸ਼ਨ ਆ, ਮੇਰੇ ਮਾਂ ਪਿਓ ਨੂੰ ਵੀ ਟੈਨਸ਼ਨ ਆ। ਇਹ ਚੀਜ਼ਾਂ ਦੇ ਯਾਰ ਅੱਗੇ ਵਧਾਏ ਦਾ ਕੋਈ ਫਾਇਦਾ ਨਹੀਂ। ਪਲੀਜ਼ ਇਸ ਚੀਜ਼ਾਂ ਨੂੰ ਇੱਥੇ ਵੀਰੇ ਸਟਾਪ ਕੀਤਾ ਜਾਵੇ। ਆਪਾਂ ਦੋਨੇ ਭਰਾ ਭਰਾ, ਆਪਣਾ ਕੋਈ ਰੌਲਾ ਨਹੀਂ ਗਾ ਤੇ ਪਲੀਜ਼ ਵੀਰ ਬਣ ਕੇ ਇਸ ਚੀਜ਼ ਨੂੰ ਇੱਥੇ ਸਟਾਪ ਕਰੋ ਆਪਾਂ।
ਦੇਖ ਲਈ ਨਾ ਵੀਡੀਓ? ਇਹ ਉਹੀ ਨੂਰ ਦਾ ਪਾਪਾ ਜਿਹੜਾ ਬੜਾ ਹੰਕਾਰ ਕੇ ਜੇ ਬੋਲਦਾ ਸੀ, ਉਹੀ ਹੈ ਨਾ? ਮੈਨੂੰ ਵੀ ਉਹੀ ਲੱਗਦਾ। ਤੇ ਕੋਈ ਨਹੀਂ, ਇੱਕ ਵੀਡੀਓ 'ਚ ਤੇਰੀ ਚੀਕ ਨਿਕਲ ਗਈ ਮਿੱਤਰਾ। ਤੇ ਮੈਂ ਤੈਨੂੰ ਬਸ ਇਹ ਇੱਕੋ ਇੱਕ ਗੱਲ ਹੋਰ ਕਹਿਣਾ ਹੈ, ਠੀਕ ਹੈ? ਕੋਈ ਗੱਲ ਨਹੀਂ, ਮਾਫੀਆਂ ਮੰਗਣ ਨੂੰ ਮੇਰੀ ਔਕਾਤ ਨਹੀਂ ਮੈਂ ਤੈਨੂੰ ਮਾਫ ਕਰਦਾ ਜਾਂ ਮੈਂ ਤੇਥੋਂ ਮਾਫੀ ਮੰਗਵਾ ਲਾਂ, ਮੇਰੀ ਕੋਈ ਔਕਾਤ ਨਹੀਂ। ਬਸ ਮੈਂ ਆਪਦਾ ਦਿਮਾਗ ਵਰਤਦਾ, ਤੂੰ ਆਪਦਾ ਵਰਤਦਾ, ਠੀਕ ਹੈ? ਪਰ ਜੇ ਤੂੰ ਕੱਲਾ ਆਪਦਾ ਦਿਮਾਗ ਵਰਤਦਾ ਹੁੰਦਾ, ਸਾਨੂੰ ਕੋਈ ਇਤਰਾਜ਼ ਨਹੀਂ ਸੀ। ਤੂੰ ਚੱਕ ਕੇ ਵੀਡੀਓ ਨੈੱਟ ਤੇ ਪਾ ਦੇਣਾ ਜਿਹੜੀ ਤੇਰੀ ਜਨਾਨੀ ਦੀ ਹੁੰਦੀ ਹੈ, ਜਿਹੜੀ ਤੇ ਤੂੰ ਹਿੱਕ ਦਿਖਾਈ ਹੁੰਦੀ ਹੈ, ਜਿਹੜੀ ਤੇ ਤੂੰ ਉਹਦਾ ਸਰੀਰ ਦਿਖਾਇਆ ਹੁੰਦਾ। ਸਮਝੌਤਾ ਤੇਰੇ ਨਾਲ, ਤੂੰ ਭਰਾ ਕਹਿਤਾ, ਮੈਂ ਮੰਨ ਲਈ, ਕੋਈ ਗੱਲ ਨਹੀਂ। ਮੈਂ ਪੁੱਛਿਆ ਵੀ ਸੀ ਜਿਹੜੇ ਮੈਨੂੰ ਫੋਲੋ ਕਰਦੇ ਆ, ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਕੀ ਕੀਤਾ ਜਾਵੇ, ਪਰ ਉਹ ਕਹਿੰਦੇ ਬਾਈ ਜੀ ਇਹ ਖੱਚ ਬੰਦਾ, ਇਹ ਨਾ ਪਤਾ ਨਹੀਂ ਇਹਦਾ ਵੀ ਇਹ ਕੀ ਕਰੂਗਾ ਤੇ ਇਹ ਹਟਣਾ ਤਾਂ ਇਹਨੇ ਹੈ ਨਹੀਂਗਾ। ਤੇ ਮੈਂ ਤੈਨੂੰ ਇਹ ਗੱਲ ਕਹਿਣਾ, ਜੇ ਤੂੰ ਦੁਬਾਰਾ ਇਹੋ ਜਿਹੀਆਂ ਗੱਲਾਂ ਕੀਤੀਆਂ ਨਾ, ਆਪਦੀ ਜਨਾਨੀ ਦੇ ਗੋਹਾ ਸਿੱਟਦੀ ਦੇ, ਆਪਦੀ ਜਨਾਨੀ ਦੇ ਆਟਾ ਗੁੰਨਦੀ ਦੇ, ਆਪਦੀ ਜਨਾਨੀ ਤੇਰੀ ਬੁੱਕਰ ਮਾਰਦੀ ਹੈ, ਝਾੜੂ ਮਾਰਦੀ ਹੈ, ਖਾਂਦੇ ਪੀਂਦੇ ਆ, ਠੀਕ ਆ ਨਾ, ਇਹੋ ਜਿਹੀਆਂ ਤੂੰ ਵੀਡੀਓ ਪਾਈਆਂ, ਫਿਰ ਤੂੰ ਹਿਸਾਬ ਲਾ ਲਈ। ਤੂੰ ਆਪਣਾ ਪਰਿਵਾਰਕ ਬਲੌਗ ਬਣਾ, ਚੰਗੇ ਬਣਾ, ਉਹਦੀ ਚੁੰਨੀ ਹਿੱਕ ਤੇ ਰੱਖ, ਚੁੰਨੀ ਲਾਹ ਕੇ ਉਹ ਗਲ 'ਚ ਪਾ ਲੈਂਦੀ ਹੈ ਤੇ ਸਾਰਾ ਉਵੇਂ ਦਿਖਾਈ ਜਾਂਦੇ ਰਹਿੰਦੇ ਆ। ਯਾਰ ਤੁਹਾਨੂੰ ਅਕਲ ਹੈ ਨਹੀਂ ਯਾਰ? ਤੁਹਾਡੇ ਰਿਸ਼ਤੇਦਾਰਾਂ ਨੂੰ ਅਕਲ ਹੈ ਨਹੀਂ? ਤੁਹਾਡੇ ਰਿਸ਼ਤੇਦਾਰ ਕਿੱਧਰ ਗਏ ਸੀ ਉਦੋਂ? ਉਦੋਂ ਨਹੀਂ ਉਹਨਾਂ ਨੇ ਸਮਝਾਇਆ ਵੀ ਮੇਰੀ ਭੈਣ ਨੂੰ ਤੂੰ ਐਂ ਕਰੀ ਜਾਂਦਾ? ਜਮੇ ਹੀ ਬੇਸ਼ਰਮ ਆ ਤੁਸੀਂ।
ਬਸ ਆਪਣਾ ਸਮਝੌਤਾ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਨਾ ਤੂੰ ਮੈਨੂੰ ਕੁਝ ਕਹਿਣਾ, ਨਾ ਮੈਂ ਤੈਨੂੰ ਕੁਝ ਕਹਿਣਾ। ਤੂੰ ਹੀ ਇਹ ਗੱਲ ਕਹੀ ਹੈ, ਪਰ ਬਸ ਇੱਕੋ ਇੱਕ ਹੀ ਸ਼ਰਤ ਆ। ਕੀ ਆ ਉਹ? ਇਸ ਤੋਂ ਬਾਅਦ ਐਵੇਂ ਦੀਆਂ ਵੀਡੀਓ ਨਹੀਂ ਬਣਾਉਣੀਆਂ। ਬਸ ਇੱਕੋ ਇੱਕ ਹੀ ਸ਼ਰਤ ਆ। ਜੇ ਤੂੰ ਉਹੀ ਗੱਲਾਂ ਤੇ ਰਿਹਾ, ਫਿਰ ਬਾਈ ਤੈਨੂੰ ਦੱਸ ਕੇ ਨਹੀਂ ਆਉਂਦੇ, ਫਿਰ ਤੂੰ ਆਪਦਾ ਸਮਝੌਤਾ ਕਰ ਲਈਂ, ਜਿਹਦੇ ਨਾਲ ਮਰਜ਼ੀ ਕਰ ਲਈਂ, ਮੇਰਾ ਤੇਰੇ ਨਾਲ ਕੋਈ ਸਮਝੌਤਾ ਨਹੀਂ। ਜੇ ਤੂੰ ਇਹੋ ਜਿਹੀਆਂ ਗੰਦ ਵੀਡੀਓ ਫੇਰ ਪਾਈਆਂ। ਹਾਂ, ਤੂੰ ਘੁੰਮਣ ਗਿਆ, ਤੇਰਾ ਹੱਕ ਆ ਪਾਉਣ ਦਾ ਵੀਡੀਓ। ਤੂੰ ਪੈਸੇ ਲਾ ਕੇ ਗਿਆ ਨਾ, ਤੇਰਾ ਹੱਕ ਹੈ। ਘੁੰਮਣ ਹਰੇਕ ਬੰਦੇ ਨੂੰ ਹੁੰਦਾ ਵੀ ਆਪਾਂ ਫੋਟੋਆਂ ਖਿੱਚਣ ਚੱਲਾਂਗੇ, ਤੇਰਾ ਹੱਕ ਹੈ ਇਹ ਚੀਜ਼ਾਂ ਦਾ। ਪਰ ਘਰੇ ਨਹੀਂ ਹੱਕ ਹੁੰਦਾ। ਘਰੇ ਆਪਾਂ ਹਰੇਕ ਚੀਜ਼ ਦਿਖਾਈ ਜਾਂਦੇ ਆ ਯਾਰ। ਇਹ ਵੱਡੇ ਤੁਸੀਂ ਬਲੌਗਰ ਬਣੇ ਫਿਰਦੇ ਆ। ਇਹ ਆਓ ਇਹ ਜਿਹੇ ਬਲੌਗਰ ਜਿਹੜੇ ਆ ਫਿਰਦੇ ਆ ਭੈਣ ਦੇ, ਜਿਨ੍ਹਾਂ ਨੂੰ ਘਰੇ ਨਹੀਂ ਕੋਈ ਪੁੱਛਦਾ ਤੇ ਉਹ ਬਲੌਗਰ ਬਣੇ ਫਿਰਦੇ ਆ। ਤੁਸੀਂ ਸੁਧਰ ਜਾਓ ਬਾਈ, ਮੇਰਾ ਵੀ ਖੁੱਲ੍ਹਾ ਚੈਲੰਜ ਹੀ ਆ ਹੁਣ ਬਸ। ਜਿਹੜੇ ਬਾਹਲੇ ਵੱਡੇ ਵਾ, ਕੱਲੀ ਕੱਲੀ ਚੀਜ਼ ਦਿਖਾਉਂਦੇ ਆ, ਇੱਥੇ ਐਂ ਕਰਿਆ ਜੀ, ਇੱਥੇ ਸਬਜ਼ੀ ਬਣਾਉਣੇ ਆ, ਇੱਥੇ ਫਲਾਨਾ ਕਰਦੇ ਆ, ਇੱਥੇ ਕੱਪੜੇ ਧੋਣੇ ਆ, ਇੱਥੇ ਜੇ ਕਰਦੇ ਆ, ਇੱਥੇ ਗੋਹਾ ਚੱਕ ਲਿਆ, ਇੱਥੇ ਧਾਰ ਕੱਢੀ ਜਾਂਦੇ ਆ। ਕੋਈ ਯਾਰ ਗੱਲ ਹੈ ਇਹ? ਕਿਹੜੀ ਗੱਲਾਂ ਚੋਂ ਗੱਲ ਹੈ? ਕਿਹੜੇ ਬਲੌਗ ਹੈ? ਬਸ ਆਪਣਾ ਸਮਝੌਤਾ ਠੀਕ ਹੈ ਤੇ ਪਰ ਬਸ ਉਹ ਜਿਹੀਆਂ ਵੀਡੀਓ ਨਹੀਂ ਪਾਉਣੀਆਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਈ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸ਼ੇਅਰ ਕਰ ਦਿਆ ਕਰੋ ਵੀਡੀਓ।